ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ। ਅਸੀਂ ਪੰਜ ਸੌ ਗ੍ਰਾਮ ਗੋਭੀ ਲਈ, ਗੋਭੀ ਨੂੰ ਚੰਗੀ ਤਰ੍ਹਾਂ ਛਿੱਲ ਲਿਆ। ਇੱਕ ਕੱਪ ਲਿਆ ਬੇਸਣ ਦਾ, ਇੱਕ ਚਮਚ ਲਿਆ ਅਦਰਕ ਦਾ ਪੇਸਟ, ਨਾਲ ਅਸੀਂ ਸੁੱਕੇ ਮਸਾਲੇ ਲਏ, ਨੂਣ, ਮਿਰਚ ਮਸਾਲਾ, ਹਲਦੀ, ਕਸੂਰੀ ਮੇਥੀ, ਧਨੀਆ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਚਾਟ ਮਸਾਲਾ ਅਤੇ ਦੇਗੀ ਮਿਰਚ, ਨਮਕ। ਆਪਾਂ ਨੇ ਜਿਹੜਾ ਸਮਾਨ ਆ ਉਹ ਸਾਰਾ ਇੱਕ ਲੈ ਲਿਆ। ਇੱਕ ਪਾਸੇ ਸਾਡਾ ਪਾਣੀ ਜਿਹੜਾ ਰਿੱਝ ਗਿਆ, ਅਸੀਂ ਉਹਦੇ ਵਿੱਚ ਨਮਕ ਪਾ ਕੇ ਪਾਵਾਂਗੇ ਗੋਭੀ। ਗੋਭੀ ਸਾਡੀ ਤਿਆਰ ਹੋ ਗਈ। ਇੱਕ ਪਾਸੇ ਅਸੀਂ ਘੋਲਾਂਗੇ ਬੇਸਣ, ਅਦਰਕ ਦਾ ਪੇਸਟ, ਜਿਹੜੇ ਨੂਣ, ਮਿਰਚ, ਮਸਾਲੇ, ਹਲਦੀ, ਉਹ ਸਾਰੇ ਆਪਣੇ ਇਹਦੇ ਵਿੱਚ ਪਾ ਦੇਣੇ। ਘੋਲ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਉਹ ਤਿਆਰ ਕਰ ਲੈਣਾ। ਘੋਲ ਦੇ ਵਿੱਚ ਆਪਾਂ ਫਿਰ ਪਾਵਾਂਗੇ ਦੋ ਚੁਟਕੀ ਮਿੱਠਾ ਸੋਡਾ। ਜਿਹੜੀ ਗੋਭੀ ਉਹਨੂੰ ਉਬਾਲਣਾ ਬਹੁਤ ਜ਼ਰੂਰੀ ਹੈ। ਗੋਭੀ ਦੇ ਉੱਪਰ ਜਿਹੜੀ ਸਪਰੇਅ ਬਹੁਤ ਜ਼ਿਆਦਾ ਕਰੀ ਹੁੰਦੀ ਹੈ। ਘੋਲ ਸਾਡਾ ਤਿਆਰ ਹੋ ਗਿਆ, ਗੋਭੀ ਸਾਡੀ ਤਿਆਰ ਹੋ ਗਈ ਅਤੇ ਹੁਣ ਆਪਾਂ ਗੋਭੀ ਨੂੰ ਬੇਸਣ ਦੇ ਵਿੱਚ ਘੋਲ ਘੋਲ ਕੇ ਤੇਲ ਵਿੱਚ ਪਾ ਕੇ ਜਿਹੜੇ ਅਸੀਂ ਬਹੁਤ ਹੀ ਸਵਾਦਿਸ਼ਟ ਪਕੌੜੇ ਤਿਆਰ ਕਰਾਂਗੇ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।